ਤੇ ਅਪਰੇਸ਼ਨ ਵਾਸਤੇ ਕਹਿੰਦੇ ਨੇ, ਡਾਕਟਰ ਵੇਖ ਜਾਂਦੇ ਨੇ ਤੇ ਅਪਰੇਸ਼ਨ ਕਰਦੇ ਨਹੀਂ ਪਹਿਲੇ। ਤੇ ਉਹ ਦਰਦ ਦੇ ਮਾਰੀ ਬਹੁਤ ਜ਼ਿਆਦਾ ਪਰੇਸ਼ਾਨ ਹੈਗਾ ਤੇ ਦਵਾਈ ਦੇ ਦਿੰਦੇ ਨੇ, ਚਲ ਜਾਂਦੇ ਨੇ, ਡਾਕਟਰ ਹੈ ਨਹੀਂ।
ਕਿੰਨੇ ਕਿੰਨੇ ਦਿਨਾਂ ਤੋਂ ਪਰੇਸ਼ਾਨੀ ਆ ਰਹੀ ਹੈ ਜੀ?
ਅੱਜ ਨੌਂ ਦਿਨ ਹੋ ਗਏ ਅੱਜ।
ਅੱਛਾ, ਤੇ ਇਹਦੇ ਪਿੱਛੇ ਕਾਰਨ ਕੀ ਹੈ ਜੀ? ਕਾ- ਕਾਰਨ ਕੀ ਹੈ?
ਕਾਰਨ ਜੀ, ਡਾਕਟਰ ਦੋ ਤਿੰਨ ਹੈਗੇ ਨੇ, ਉਹ ਇੱਥੇ ਆਉਂਦੇ ਨੇ ਵਿਚਾਰੇ ਤੇ ਉਹਨਾਂ ਨੂੰ ਐਮਰਜੈਂਸੀ 'ਚ ਬੁਲਾ ਲੈਂਦੇ ਨੇ ਵੀ ਐਮਰਜੈਂਸੀ ਕੇਸ ਆ ਗਿਆ ਕੋਈ। ਅੱਜ ਉਹਨੂੰ ਨੌਂ ਦਿਨ ਹੋ ਗਏ ਤੇ ਪੈਰ 'ਚ ਜ਼ਿਆਦਾ ਦਿੱਕਤ ਹੀ ਹੋ ਰਹੀ ਉਹਨੂੰ। ਕੰਮ ਛੱਡ ਕੇ ਬੈਠੇ ਆ, ਇਹਨੂੰ ਹੁਣ ਕੌਣ ਲੈ ਕੇ ਜਾਏਗਾ ਐਮਰਜੈਂਸੀ ਅਪਰੇਸ਼ਨ ਥੀਏਟਰ 'ਚ? ਤੇ ਮਿੰਟ ਬਾਅਦ ਲੈ ਕੇ ਜਾਣਾ ਹੈ, ਕੋਈ ਦਵਾਈ ਪਾਣੀ ਦੇਣੀ, ਬਹੁਤ ਵਾਸ਼ਰੂਮ ਵਗੈਰਾ ਕਰਾਉਣਾ ਤੇ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਤੇ ਡਾਕਟਰਾਂ ਨੂੰ ਕਹੀਏ ਤਾਂ ਉਹ ਕਹਿੰਦੇ ਵੀ ਕੋਈ ਡਾਕਟਰ ਸਾਡੇ ਕੋਲ ਕੋਈ ਆਉਣਗੇ ਤਾਂ ਕਰਾਂਗੇ। ਕੋਈ ਵੀ ਨਹੀਂ ਆ ਕੇ ਵੇਖ ਰਿਹਾ ਸਾਨੂੰ ਤੇ ਅੱਜ ਦਸਵਾਂ ਦਿਨ ਹੋ ਗਿਆ। ਦਰਦ ਹੋਏਗਾ ਤਾਂ ਬੰਦਾ ਕਮਜ਼ੋਰ ਹੋਏਗਾ ਹੀ। ਕੰਮ ਬੰਦ ਹੋ ਰਿਹਾ ਜੀ, ਅੱਜ ਨੌਂ ਨੌਂ ਦਿਨ ਹੋ ਗਏ ਮੈਨੂੰ ਬੈਠੇ ਨੂੰ ਤੇ ਕੋਲ ਕੰਮ ਬੰਦ ਹੋ ਰਿਹਾ ਹੈ ਤੇ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਡਾਕਟਰ ਕੋਈ ਬਸ ਵੇਖ ਜਾਂਦੇ ਨੇ ਤੇ ਆਪਰੇਟ ਨਹੀਂ ਕਰ ਰਹੇ।
ਬੇਸਿਕਲੀ ਸਾਡੇ ਕੋਲ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਵਿੱਚ ਨੌਂ ਐਮਰਜੈਂਸੀ ਮੈਡੀਕਲ ਅਫਸਰਸ ਦੀ ਪੋਸਟ ਹੈਗੀਆਂ, ਬਟ ਐਟ ਪ੍ਰੈਜ਼ੈਂਟ ਨੌਂ ਦੀਆਂ ਨੌਂ ਪੋਸਟਾਂ ਖਾਲੀ ਪਈਆਂ, ਜਿਹਦੇ ਬਾਰੇ ਅਸੀਂ ਹਾਇਰ ਅਥਾਰਟੀਜ਼ ਨੂੰ ਵੀ ਡਿਮਾਂਡ ਦਿੱਤੀ ਹੋਈ ਹੈ, ਸੂਚਿਤ ਕੀਤਾ ਹੋਇਆ ਤੇ ਰਿਕੁਐਸਟ ਕੀਤੀ ਹੈ ਕਿ ਜਲਦ ਤੋਂ ਜਲਦ ਉਹ ਪੋਸਟਾਂ ਭਰੀਆਂ ਜਾਣ ਤਾਂ ਕਿ ਇੱਥੇ ਜਿਹੜੀ ਐਮਰਜੈਂਸੀ ਵਿਭਾਗ ਹੈ ਸਾਡਾ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਦਾ, ਉਹ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ। ਫਿਲਹਾਲ ਮੌਕੇ ਦੇ ਘੜੀ ਤੇ ਇਸ ਟਾਈਮ ਐਮਰਜੈਂਸੀ ਡਾਕਟਰਸ ਦੇ ਨਾ ਹੋਣ ਕਰਕੇ ਜਿੰਨੇ ਸਾਡੇ ਸਪੈਸ਼ਲਿਸਟ ਡਾਕਟਰਸ ਹੈ, ਜਿਵੇਂ ਕਿ ਹੱਡੀਆਂ ਵਾਲੇ ਡਾਕਟਰ ਹੋ ਗਏ ਹੈ, ਸਰਜਨ ਹੋ ਗਏ ਹੈ, ਬੇਹੋਸ਼ੀ ਵਾਲੇ ਡਾਕਟਰ ਹੋ ਗਏ ਹੈ, ਸਾਨੂੰ ਉਹਨਾਂ ਤੋਂ ਡਿਊਟੀਆਂ ਲੈਣੀਆਂ ਪੈ ਰਹੀਆਂ ਐਮਰਜੈਂਸੀ ਦੇ ਵਿੱਚ। ਉਹ ਪਰਚੇ ਕੱਟ ਰਹੇ ਆ, ਪੋਸਟਮਾਰਟਮਸ ਵਗੈਰਾ ਉਹ ਕਰ ਰਹੇ ਆ, ਜਿਹਦੇ ਕਰਕੇ ਉਹਨਾਂ ਦੀ ਆਪਦੀ ਸਪੈਸ਼ਲਿਟੀ ਦਾ ਕੰਮ ਹੈ ਜਿਹੜਾ ਉਹ ਪ੍ਰਭਾਵਿਤ ਹੋ ਰਿਹਾ। ਇਸ ਕਰਕੇ ਜਿਹੜੇ ਸਾਡੇ ਕੋਲ ਆਪਰੇਸ਼ਨਸ ਵਾਲੇ ਕਈ ਵਾਰ ਆਉਂਦੇ ਆ, ਕਈ ਵਾਰੀ ਜਿਹੜੇ ਸਾਡੇ ਡਾਕਟਰਸ ਜਿਨ੍ਹਾਂ ਨੇ ਆਪਰੇਟ ਕਰਨਾ ਹੁੰਦਾ, ਉਹਨਾਂ ਦੀ ਐਮਰਜੈਂਸੀ ਡਿਊਟੀ ਲੱਗੀ ਹੁੰਦੀ ਹੈ ਤੇ ਉਹ ਐਮਰਜੈਂਸੀ ਖਾਲੀ ਛੱਡ ਕੇ ਆਪਰੇਟ ਨਹੀਂ ਕਰ ਸਕਦੇ।